ਸਰ ਦੇਖਿਓ, ਆਪ ਸਾਈਡ ਤੇ ਜੋ ਮਾੜਾ ਕਰ ਲਈਏ। ਹਾਂਜੀ, ਆ ਸਾਈਡ ਤੇ ਜੋ ਨਾ, ਸਾਈਡ ਤੇ ਤੁਸੀਂ ਆਪ ਸਾਈਡ ਤੇ ਫੋਟੋ ਤਾਂ ਕਰ ਲਈਏ।
ਸਰ ਥੱਲੇ ਆਉਣ ਦੋ
ਯਾਰ, ਆਪ ਹੀ ਅੱਗੇ।
ਸਰ, ਇੱਕ ਮਿੰਟ ਸੈਂਟਰ ਚੱਲਣ ਦੋ ਨਾ ਸਰ।
ਸਰ, ਸੈਂਟਰ ਚ ਆ ਲੈਣ ਦੋ ਉਹਨਾਂ ਨੂੰ ਮਾੜਾ ਜੀ ਨਾ।
ਯਾਰ, ਮੋਬਾਈਲ ਮੋਬਾਈਲ ਉਹ ਯਾਰ, ਕੌਣ ਹੈ ਸੰਦੀਪ ਫਿਰ?
ਹੋ ਗਿਆ ਜੀ, ਹੋ ਗਿਆ। ਚਲੋ, ਸਾਈਡ ਤੇ ਹੋ। ਹੁਣ ਸਾਰੇ ਸਾਈਡ ਤੇ, ਸਾਰੇ ਸਾਈਡ ਤੇ, ਸਾਰੇ ਸਾਈਡ ਤੇ।
ਸਿਕਿਉਰਿਟੀ ਪਿੱਛੇ ਹੋ ਜਾ ਥੋੜੀ ਜੀ, ਪਿੱਛੇ ਟੈਂਪਲ ਨਹੀਂ ਆ ਰਿਹਾ ਯਾਰ। Ma'am, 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 ma'am.
ਇੱਕ minute. Okay ma'am, okay, okay. Ma'am, ਸਾਹਮਣੇ।
ਸਰ, ਸਿਕਿਉਰਿਟੀ ਪਿੱਛੇ ਹੋ ਜਾ ਥੋੜੀ ਜੀ, ਪਿੱਛੇ ਟੈਂਪਲ ਨਹੀਂ ਆ ਰਿਹਾ ਯਾਰ। Ma'am, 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 ma'am.
Ma'am, ਇੱਕ ਮਿੰਟ, ਇੱਕ ਮਿੰਟ ਮੈਮ।
Thank you. ਇਹਦੇ ਬਾਅਦ ਮਿਹਰਬਾਨੀ
ਯਾਰ, ਇੱਕ ਮਿੰਟ ਜਾਓ ਭਾਜੀ।
ਉਹ ਕੈਮਰਾ ਦੇ ਥੱਲੇ ਕਰ।
Okay ma'am, okay, okay, okay ma'am.
ਚਲੋ ਵੀਰ, ਬਸ ਕਰੋ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।